ਚੱਕ ਨੌ ਪ੍ਰਿਥਮੀ ਸੱਚਾ ਢੋਆ। ਹਰ ਥਾਂ ਤੇ ਗੁਰੂ ਸਾਹਿਬ ਜੀ ਗਏ, ਚਾਰ ਉਦਾਸੀਆਂ ਕੀਤੀਆਂ, ਜਿੱਥੇ ਧਰਮ ਦਾ ਪਖੰਡ ਸੀ ਉਹ ਪਾਜ ਖੋਲ੍ਹੇ, ਸੱਚ ਨੂੰ ਉਜਾਗਰ ਕੀਤਾ, ਸੱਚ ਨਾਲ ਜੀਆਂ ਨੂੰ ਜੋੜਿਆ। ਜਿੱਥੇ ਵੀ ਗੁਰੂ ਸਾਹਿਬ ਜੀ ਗਏ ਸੀ ਕਿਰਪਾ ਬਣੀ, ਸੰਗਤਾਂ ਹਮ ਆ ਕੇ ਦਰਸ਼ਨ ਕਰਦੀਆਂ, ਉਪਦੇਸ਼ ਸੁਣਦੀਆਂ ਤੇ ਉਪਦੇਸ਼ ਨੂੰ ਮੰਨਦੀਆਂ, ਕਮਾਣਾ ਕਰਦੀ। ਬੜੇ ਬੜੇ ਗੁਰੂ ਪਿਆਰੇ ਹੰਕਾਰੀ ਰਾਖਸ਼ ਵਰਗੇ, ਬਲੀ ਕੰਧਾਰੀ ਵਰਗੇ, ਸੱਜਣ ਵਰਗੇ ਜੋ ਲੋਕਾਂ ਨੂੰ ਮਾਰਦੇ ਸੀ, ਸਭ ਗੁਰੂ ਦੇ ਸ਼ਰਧਾਲੂ ਬਣ ਕੇ ਸਿੱਖ ਬਣ ਗਏ, ਕਿਉਂਕਿ ਸ਼ਬਦ ਦਾ ਪ੍ਰਭਾਵ ਸੀ, ਕਮਾਈ ਵਾਲੇ ਸੀ, ਰੱਬ ਦਾ ਰੂਪ ਸੀ, ਦਰਗਾਹੋਂ ਨਿਰਮਾਣਤਾ ਰੂਪੀ ਗਰੀਬੀ ਲੈ ਕੇ ਆਏ ਸੀ। ਉਹ ਗੱਲ ਮਹਾਰਾਜ ਕਹਿ ਰਹੇ ਪੰਚਮ ਪਾਤਸ਼ਾਹ ਜੀ, ਐਸੇ ਰੱਬ ਦੀ ਹੇ ਜਗਾਸੂ ਤੂੰ ਓਟ ਲੈ, ਭਰੋਸਾ ਲੈ, ਬਾਣੀ ਪੜ੍ਹ, ਸਿਮਰਨ ਕਰ, ਨਾਲ ਨਾਲ ਦਸਾਂ ਨੌ ਦੇ ਕੀਰਤ ਕਰ, ਕਿਸੇ ਦੀ ਵੀ ਪ੍ਰਤੀ ਜੋ ਤੇਰੀ ਕਿਰਿਆ ਹੈ, ਭਾਵ ਜੋ ਤੇਰਾ ਕਰਮ ਹੈ ਸਰੀਰ ਤੌਰ ਤੇ ਗਿਆਨੇਂਦਰੀਆਂ ਕਰਮ ਇੰਦਰੀਆਂ ਦੁਆਰਾ ਕੀਤਾ ਗਿਆ ਕਰਮ ਇਹੋ ਜਿਹਾ ਹੋਵੇ ਕਿ ਕਿਸੇ ਵੀ ਇਨਸਾਨ ਦਾ ਮਨ ਨਾ ਦੁਖੀ, ਭਾਵ ਪ੍ਰਭਾਵਿਤ ਨਾ ਹੋ ਦੁੱਖਾਂ ਕਰਕੇ। ਭਾਵ ਸੋਚ ਵੀ ਭਲੇ ਵਾਲੀ ਕਰਨੀ, ਭਲੇ ਵਾਲੀ, ਫਿਰ ਸਿਮਰਨ ਕੀਤਾ ਬੜਾ ਪ੍ਰਫੁੱਲਤ ਹੁੰਦਾ ਹੈ। ਰੱਬ ਨਾ ਕਰੇ ਭਜਨ ਬੰਦਗੀ ਵੀ ਹੈ, ਪੂਜਾ ਪਾਠ ਵੀ ਹੈ, ਸਿਮਰਨ ਵੀ ਹੈ, ਪਰ ਕਰਨੀ ਵਿੱਚ ਗੁਰੂ ਪਿਆਰਿਓ ਖੋਟ ਹੈ ਨਾ, ਫਿਰ ਸਾਰੀ ਕੀਤੀ ਭਜਨ ਬੰਦਗੀ ਕਿਸੇ ਪਾਸੇ। ਉਹ ਇਸ ਤਰ੍ਹਾਂ ਜਿਉਂ ਕੁੰਚਰ ਇਸ਼ਨਾਨ, ਜਿਉਂ ਕੁੰਚਰ ਇਸ਼ਨਾਨ, ਕੁੰਚਰ ਭਾਵ ਹਾਥੀ। ਆਪ ਜੀ ਨੇ ਦੇਖਿਆ ਹੋਣਾ ਹੁਣ ਤੱਕ ਪੁਰਾਤਨ ਹਾਥੀ ਆਉਂਦੇ ਸੀ, ਜਦੋਂ ਉਹਦਾ ਮਹਾਤ ਨੂੰ ਇਸ਼ਨਾਨ ਕਰਾਉਂਦਾ, ਉਹ ਬਾਅਦ ਵਿੱਚ ਆ ਕੇ ਸੁੰਡ ਨਾਲ ਸਾਰੀ ਮਿੱਟੀ ਆਪਣੇ ਸਰੀਰ ਤੇ ਪਾ, ਸਰੀਰ ਗਿੱਲਾ ਹੁੰਦਾ, ਫਿਰ ਉਹਨਾਂ ਕੱਟਾ ਲੈ ਜਾਣਾ। ਭਾਵ ਆਤਮਾ ਕਰਕੇ ਸਿਮਰਨ ਵੀ ਕੀਤਾ ਪਰ ਰਸ ਨਹੀਂ ਬਣਿਆ, ਵਿਕਾਰਾਂ ਵਾਲੀ ਮੈਲ ਚੜੀ ਰਹੀ, ਫਿਰ ਗੁਰੂ ਕਰ ਲਾਹਾ ਨਹੀਂ। ਤੇ ਗੁਰੂ ਸਾਹਿਬ ਕਹਿ ਰਹੇ ਨੇ ਭਾਈ ਤੂੰ ਸਮਰੱਥ ਸ਼ਰਨ ਕਾ ਦਾਤਾ। ਹੁਣ ਮਹਾਰਾਜ ਕਹਿੰਦੇ ਰੱਬ ਦੀ ਸ਼ਰਨ ਕਿਉਂ ਤੱਕੀਏ, ਓਟ ਕਿਉਂ ਲਈਏ, ਦੁਨਿਆਵੀ ਓਟ ਕਿਉਂ ਨਹੀਂ? ਪਹਿਲੀ ਗੱਲ ਤੇ ਦਾਤਾਂ ਦੇਣ ਵਾਲਾ ਦਾਤਾ ਕਦੇ ਵੀ ਕਿਸੇ ਦੇ ਕੋਲੋਂ ਦਾਤ ਦੇ ਕੇ ਇਹ ਨਹੀਂ ਸੋਚਦਾ ਕਿ ਉਹਦੀ ਖੁਸ਼ਾਮਦ ਕਰੇ। ਉਹ ਨਿਰਭਰ ਕਰਦਾ ਇਨਸਾਨ ਤੇ, ਜਾਪ ਕਰੇ, ਸ਼ੁਕਰਾਨਾ ਕਰੇ, ਨਾ ਕਰੇ, ਪਰ ਰੱਬ ਨੂੰ ਕੋਈ ਇਹੋ ਜਿਹੀ ਨਹੀਂ ਕਿ ਭਾਈ ਦਾਤਾਂ ਦੇ ਕੇ ਮੈਨੂੰ ਕੋਈ ਵਡਿਆਈ ਦੇਵੇ। ਉਹਦਾ ਬਿਰਦ ਹੈ ਦਾਤਾਂ ਦੇਣੀਆਂ, ਉਹ ਅੱਗੇ ਸਾਡਾ ਫਰਜ਼ ਹੈ ਕਿ ਰੱਬ ਦਾ ਸ਼ੁਕਰਾਨਾ ਕਿਵੇਂ ਕਰਨਾ। ਦੇਂਦਾ ਦੇ ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ। ਹੁਣ ਗੁਰੂ ਸਾਹਿਬ ਜੀ ਨੇ ਪੰਚਮ ਪਾਤਸ਼ਾਹ ਮਾ ਕਿਰਪਾ ਕੀਤੀ ਕਿ ਭਾਈ ਰੱਬ ਬਹੁਤ ਸਮਰੱਥ ਹੈ, ਸ਼ਰਨ ਕਾ ਦਾਤਾ ਹੈ। ਸਮਰੱਥ ਭਾਵ ਸਾਰੇ ਪਦਾਰਥਾਂ ਦਾ ਖਜ਼ਾਨਾ, ਦੁਨਿਆਵੀ ਪਦਾਰਥ ਵੀ ਅਧਿਆਤਮਿਕ ਪੱਖੋਂ ਸ਼ਾਂਤੀ ਨਾਮ ਰੂਪੀ ਧਨ ਰੱਬ ਦੇ ਕੋਲ ਹੈ। ਆਠ ਪਹਿਰ ਤੁਮ ਧਿਆਈ, ਤੂੰ ਸਭ ਤਾਕਤਾਂ ਕਾ ਮਾਲਕ ਹੈ ਵਾਹਿਗੁਰੂ ਜੀ, ਸਭੇ ਜੀਆਂ ਨੂੰ ਸਹਾਰਾ ਦੇਣ ਵਾਲਾ ਹੈ ਜੀ। ਤੂੰ ਮਿਹਰ ਉੱਤੇ ਮਿਹਰ ਕਰ, ਦਇਆ ਕਰ, ਤਰਸ ਕਰ, ਮੈਂ ਅੱਠੇ ਪਹਿਰ ਪ੍ਰਮਾਤਮਾ ਤੈਨੂੰ ਯਾਦ ਰੱਖਾਂ। ਤਰਸ ਪਿਆ ਮਿਹਰਾਮਤ ਹੋਈ ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੇ ਤਾਂ ਜੀਵਾਂ ਤਨ ਮਨ ਥੀਵੈ ਹਰਿਆ। ਭਾਈ ਰੱਬ ਦੀ ਪ੍ਰਾਪਤੀ ਉਦੋਂ ਹੋਣੀ, ਰੱਬ ਨੇ ਗੁਰੂ ਦਾ ਤਰਸ ਆ ਗਿਆ, ਗੁਰੂ ਸਾਡੀ ਸੇਵਾ ਤੇ ਪ੍ਰਭਾਵਿਤ ਹੋ ਗਿਆ। ਭਾਵ ਸਤਿਗੁਰ ਨੂੰ ਸੇਵਾ ਭਾ ਗਈ, ਜੀਵ ਆਤਮਾ ਗੁਰੂ ਦੇ ਹੁਕਮ ਅਨੁਸਾਰ ਤੁਰਦਾ ਹੈ, ਅਰਦਾਸ ਬੇਨਤੀ ਓਝਰੀਆਂ ਕਰਦਾ ਤੇ ਗੁਰੂ ਤੁੱਠਾ ਹੋ ਜੇ ਨਾ, ਉਹ ਸਮਝ ਲਓ ਭਾਈ ਪਰਮਾਤਮਾ ਦੀ ਮਿਹਰ ਹੋ ਗਈ। ਬਹੁਤ ਕਿਰਪਾ। ਜਾਮ ਗੁਰੂ ਵੱਲ ਲਖੇ ਕੈ ਗਾਰਬ ਦੀਜੈ ਲਾ, ਜਾਮ ਗੁਰੂ ਵੱਲ ਲਖ ਬਾਹੇ ਕੈ ਕੀਜੈ। ਭਾਵ ਗੁਰੂ ਦੀ ਕਿਰਪਾ ਨਾਲ ਗੁਰੂ ਪਿਆਰ ਵਿਕਾਰਾਂ ਵਾਲੇ ਮੈਲ ਤੋਂ ਬਚਿਆ ਜਾ ਸਕਦਾ ਹੈ। ਸੋ ਜਨ ਭਗਤ ਕਰੇ ਪ੍ਰਭ ਤੇਰਾ, ਤਿਸ ਅੰਦੇਸਾ ਨਾਹੀ। ਜਿਹੜਾ ਇਨਸਾਨ ਰੱਬ ਜੀ ਤੇਰੀ ਭਜਨ ਬੰਦਗੀ ਕਰਦਾ, ਉਸ ਨੂੰ ਕੋਈ ਭੁਲੇਖਾ ਨਹੀਂ। ਭਾਵ ਭਗਤੀ ਦੇ ਮਾਰਗ ਤੁਰਨ ਵਾਲਾ ਇਨਸਾਨ ਅੰਦੇਸਾ ਹੁੰਦਾ ਚਿੰਤਾ, ਉਹ ਕੋਈ ਵੀ ਚਿੰਤਾ ਫਿਕਰ ਫਾਕੇ ਨਹੀਂ ਪੈਂਦਾ, ਕਿਉਂਕਿ ਨਾਲ ਕੌਣ ਹੈ? ਸਰਬ ਸ਼ਕਤੀਮਾਨ ਪਰਮੇਸ਼ਰ ਪਰਮਾਤਮਾ ਦਾ ਔਰਾ ਹੈ, ਨਾਮ ਰੂਪੀ ਧਨ ਹੈ। ਸਤਿਗੁਰ ਚਰਨ ਲਗੇ ਭਉ ਮਿਟਿਆ, ਗੁਰੂ ਦੀ ਸ਼ਰਣੀ ਪੈ ਗਏ। ਭਾਵ ਚਰਨ ਉਪਦੇਸ਼ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸ਼ਬਦ ਗੁਰੂ ਨੇ, ਪ੍ਰਕਾਸ਼ ਗੁਰੂ ਨੇ, ਜਾਗਦੀ ਜੋਤ ਨੇ, ਜੋ ਅੰਦਰ ਉਪਦੇਸ਼ ਹੈ ਅੱਖਰਾਂ ਦੇ ਸ਼ਬਦਾਂ ਦੇ, ਉਹ ਸਾਡਾ ਗੁਰੂ ਹੈ। ਸੁਣ ਉਪਦੇਸ਼ ਸਾਵ ਮਨ ਇੱਛੇ ਫਲ ਪਾਵ। ਗੁਰੂ ਦਾ ਉਪਦੇਸ਼ ਕਮਾਇਆ ਗੁਰੂ ਪਿਆਰੇ, ਮਨ ਚਾਹੁੰਦੀਆਂ ਮੁਰਾਦਾਂ ਪ੍ਰਾਪਤ ਹੁੰਦੀਆਂ ਨੇ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਕਤੀ।